ਇੱਥੇ ਅਸਰ ਰਹੂਗਾ ਪੰਜਾਬ ਦੇ ਵਿੱਚ। ਉਹਦੇ ਬਾਅਦ ਜਿਹੜਾ Akali Dal ਤੇ BJP ਦਾ ਅਲਾਈਅੰਸ ਹੋਣਾ, ਜਿਹੜੀਆਂ ਚਾਰ Akali Dal ਨੂੰ ਪੈਣੀਆਂ, ਅਲਾਈਅੰਸ ਹੋਣ ਤੋਂ ਬਾਅਦ ਉਹ ਡਿਕਟੇਟਰਸ਼ਿਪ ਕਰਦੀ ਆ। ਜਿਹੜਾ ਚੰਡੀਗੜ੍ਹ ਮੇਅਰ ਦੀ ਚੋਣ ਹੋਈ ਤੇ ਉਹਦੇ ਬਾਅਦ ਧੱਕੇਸ਼ਾਹੀ ਕੀਤੀ ਗਈ, ਸਾਡੀਆਂ ਜਿਹੜੀਆਂ ਵੋਟਾਂ ਉਹ ਰਿਜੈਕਟ ਕਰ ਦਿੱਤੀਆਂ ਗਈਆਂ, ਜਿਹੜਾ ਅਬਜ਼ਰਵਰ ਲੱਗਾ। ਉਹਦੇ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਫੇਰ ਸਾਡੇ ਮੇਅਰ ਨੂੰ ਮਨਜ਼ੂਰੀ ਦਿੱਤੀ।
ਸਾਡੇ ਨਾਲ ਇਸ ਵਕਤ ਹੈ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮਿਨਿਸਟਰ ਸਿੱਧਾ। ਸਰ, ਇਸ ਵਾਰ ਕੀ ਅਗਨੀ ਪ੍ਰੀਖਿਆ ਹੈਗੀ? Because ਪਹਿਲੇ ਤਾਂ ਬਿਆਨਵੇਂ ਸੀਟ ਇੱਕ ਸੌ ਸਤਾਰਾਂ ਵਿੱਚ ਜਿੱਤੇ ਸੀਗੇ, ਲੇਕਿਨ ਇਸ ਵਾਰ ਤੇਰਾਂ ਜ਼ੀਰੋ ਦੀ ਚੁਣੌਤੀ ਹੈ।
ਬਿਲਕੁਲ ਤੇਰਾਂ ਜ਼ੀਰੋ ਹੀ ਆਊਗਾ ਪੰਜਾਬ ਦਾ ਰਿਜ਼ਲਟ। ਤੇਰਾਂ ਦੀਆਂ ਤੇਰਾਂ ਆਮ ਆਦਮੀ ਪਾਰਟੀ ਜਿੱਤੂਗੀ ਤੇ ਜ਼ੀਰੋ ਤੇ Akali Dal, ਕਾਂਗਰਸ, BJP ਜ਼ੀਰੋ ਤੇ ਰਹਿਣਗੇ। ਲੋਕ ਕੰਮ ਦੀ ਰਾਜਨੀਤੀ ਨੂੰ ਚਾਹੁੰਦੇ ਆ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਦੋ ਸਾਲਾਂ 'ਚ ਕੰਮ ਇੰਨੇ ਕੀਤੇ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਵਾਕਈ ਮੁੱਖ ਮੰਤਰੀ ਇੰਨੇ ਕੰਮ ਕਰ ਸਕਦਾ, ਸਰਕਾਰਾਂ ਇੰਨੇ ਕੰਮ ਕਰ ਸਕਦੀਆਂ। ਪਹਿਲੇ ਸਾਲ ਦੇ ਵਿੱਚ ਹੀ, ਪਹਿਲੇ ਤਿੰਨਾਂ ਮਹੀਨਿਆਂ 'ਚ ਜ਼ੀਰੋ ਬਿੱਲ ਆਉਣ ਲੱਗ ਪਿਆ ਨੱਬੇ ਪਰਸੈਂਟ ਲੋਕਾਂ ਦਾ। ਗਰੀਬ ਜਿਹੜੇ ਵਿਆਜੀ ਪੈਸੇ ਚੁੱਕ ਕੇ ਦਸਾਂ ਰੁਪਈਆਂ ਤੇ ਪੰਦਰਾਂ ਰੁਪਈਆਂ ਤੇ ਵਿਆਜੀ ਚੁੱਕ ਕੇ ਆਪਦੇ ਬਿੱਲ ਤਾਰਦੇ ਸੀ, ਉਹਨਾਂ ਨੂੰ ਹੁਣ ਫਿਕਰ ਨਹੀਂ ਰਹਿ ਗਿਆ ਵੀ ਅਸੀਂ ਕਿਸੇ ਤੋਂ ਪੈਸਾ ਫੜ ਕੇ ਜਾਂ ਵਿਆਜ ਭਰ ਕੇ ਕੋਈ ਬਿੱਲ ਤਾਰਨਾ। ਲੋਕਾਂ ਦਾ ਇਲਾਜ ਫ੍ਰੀ ਸ਼ੁਰੂ ਹੋ ਗਿਆ ਹੋਣਾ, ਦਵਾਈਆਂ ਫ੍ਰੀ ਮਿਲਣ ਲੱਗ ਪਈਆਂ, ਟੈਸਟ ਫ੍ਰੀ ਹੋਣ ਲੱਗ ਪਏ, ਹੋਰ ਕਈ ਸਹੂਲਤਾਂ ਮਿਲਣ ਲੱਗ ਪਈਆਂ। ਜਿਹੜੀ ਇਮਾਨਦਾਰ ਸਰਕਾਰ, ਪਹਿਲੀ ਸਰਕਾਰ ਆ ਜਿਹਦੇ ਵਿੱਚ ਭਾਵੇਂ ਸਾਡੀ ਸਰਕਾਰ ਦਾ ਕੋਈ ਐਮਐਲਏ ਜਾਂ ਕੋਈ ਸਾਡਾ ਆਗੂ ਕਰਪਸ਼ਨ ਕਰਦਾ ਤੇ ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਜਾਂਦਾ। ਤੇ ਦੂਜੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਿਆ ਸਾਧੂ ਸਿੰਘ ਧਰਮਸੋਤ ਨੇ ਕਿੰਨੀ ਕਰਪਸ਼ਨ ਕੀਤੀ, ਭਾਰਤ ਭੂਸ਼ਣ ਆਸ਼ੂ ਨੇ ਕਿੰਨੀ ਕਰਪਸ਼ਨ ਕੀਤੀ ਤੇ ਕੈਪਟਨ ਸਾਹਿਬ ਵੱਲੋਂ ਇਹਨਾਂ ਨੂੰ ਕਲੀਨ ਚਿੱਟ ਦਿੱਤੀ ਜਾਂਦੀ ਰਹੀ। ਆਮ ਆਦਮੀ ਪਾਰਟੀ ਜਿਹੜੀ ਉਹ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ ਤੇ ਗਾਂਹ ਵੀ ਲੋਕ ਉਸੇ ਨੂੰ ਵੋਟ ਪਾਉਣਗੇ ਜਿਹੜਾ ਲੋਕਾਂ ਲਈ ਕੰਮ ਕਰੂਗਾ।
ਚਿਹਰੇ ਦੀ ਰਾਜਨੀਤੀ ਹੈ, ਲੇਕਿਨ ਇਸ ਤਰ੍ਹਾਂ ਕਿਉਂ ਹੈ ਕਿ ਜਿੰਨੇ ਮਿਨਿਸਟਰਸ ਨੇ ਉਹਨਾਂ ਦਾ ਨਾਂ ਆ ਰਿਹਾ ਹੈ? ਗੁਰਮੀਤ ਸਿੰਘ ਖੁੱਡੀਆਂ ਹੈ, ਮੀਤ ਹੇਅਰ ਹੈ, ਬਲਜੀਤ ਕੌਰ ਦਾ ਨਾਂ ਚੱਲ ਰਿਹਾ ਹੈ, ਤੇ ਇਸ ਤਰ੍ਹਾਂ ਕਿਉਂ ਹੈ ਕਿ ਕਿਉਂ ਕਮੀ ਹੈ ਚਿਹਰੇ ਦੀ ਆਮ ਆਦਮੀ ਪਾਰਟੀ ਵਿੱਚ? ਇੰਨੇ ਚਿਹਰੇ ਨੇਗੇ ਤੇ ਉਹੀ ਉਹੀ ਨਾਂ ਕਿਉਂ ਬਾਰ-ਬਾਰ?
ਵੇਖੋ, ਅਜੇ ਤੇ ਕੋਈ ਟਿਕਟ ਅਨਾਉਂਸ ਨਹੀਂ ਹੋਈ। ਇਹ ਪਾਰਟੀ ਦੇ ਫੈਸਲੇ, ਪਾਰਟੀ ਹੁੰਦੀ ਆ ਮਾਂ, ਜੋ ਮਾਂ ਹੁਕਮ ਲਾਊਗੀ, ਜੋ ਵੀ ਪਾਰਟੀ ਦਾ ਫੈਸਲਾ ਹੋਊਗਾ, ਪਾਰਟੀ ਸੁਪਰੀਮ ਆ। ਉਹ ਹਰੇਕ ਅਸੀਂ ਆ ਪਾਰਟੀ ਦੇ ਸਿਪਾਹੀ ਤੇ ਸਿਪਾਹੀ ਦਾ ਫਰਜ਼ ਹੁੰਦਾ ਜੋ ਜਰਨੈਲ ਹੁਕਮ ਲਾਵੇ, ਸਿਪਾਹੀ ਅੱਗੇ ਹੋ ਕੇ ਆਪਦੀ ਤਲਵਾਰ ਫੜ ਕੇ ਲੜਾਈ ਲੜੇ। ਅਸੀਂ ਪਾਰਟੀ ਦੇ ਹੱਕਾਂ ਲਈ, ਹਿੱਤਾਂ ਲਈ ਹਰ ਵੇਲੇ ਤਿਆਰ ਬਰ ਤਿਆਰ ਆ। ਜੋ ਪਾਰਟੀ ਫੈਸਲਾ ਕਰੂਗੀ, ਹੁਕਮ ਲਾਊਗੀ, ਅਸੀਂ ਉਹ ਹੁਕਮ ਮੰਨਣ ਨੂੰ ਤਿਆਰ।
ਇਹ ਵੀ ਕੋਈ ਗੱਲ ਚੱਲ ਰਹੀ ਹੈ ਕਿ ਗੁਰਜੀਤ ਔਜਲਾ ਹੈ, ਰਵਨੀਤ ਬਿੱਟੂ ਹੈ, ਉਹ ਵੀ ਜੁਆਇਨ ਕਰ ਸਕਦੇ, ਉਹਨਾਂ ਦਾ ਨਾਮ ਵੀ ਹੋ ਸਕਦਾ।
ਵੇਖੋ, ਪਾਰਟੀ ਦੀਆਂ ਚੰਗੀਆਂ ਨੀਤੀਆਂ ਨੂੰ ਵੇਖ ਕੇ, ਸਰਦਾਰ ਭਗਵੰਤ ਸਿੰਘ ਮਾਨ ਦੇ ਚੰਗੇ ਕੰਮਾਂ ਨੂੰ ਵੇਖ ਕੇ ਆ ਕੱਲ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਡੇਰਾ ਬੱਸੀ ਤੋਂ ਸਾਬਕਾ ਐਮਐਲਏ ਉਹ ਸ਼ਾਮਲ ਹੋਏ ਆ। ਹੋਰ ਵੀ ਕਈ ਜਿਹੜੇ Akali Dal 'ਚ ਚੰਗੇ ਬੰਦੇ, ਕਾਂਗਰਸ 'ਚ ਚੰਗੇ ਬੰਦੇ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ। ਜੇ ਕੋਈ ਸਾਡਾ ਚੰਗਾ ਭਰਾ ਆ, ਉਹ ਆਉਣਾ ਚਾਹੁੰਦਾ ਆਮ ਆਦਮੀ ਪਾਰਟੀ 'ਚ ਤੇ welcome ਆ। ਪਾਰਟੀ ਦੇ ਵਿੱਚ ਚੰਗੇ ਬੰਦਿਆਂ ਦੀ ਲੋੜ ਆ। ਹਮੇਸ਼ਾ ਜਿਹੜੀ ਪਾਰਟੀ ਆ ਉਹਦੇ ਵਿੱਚ ਚੰਗੇ ਬੰਦੇ ਆਉਣ ਤਾਂ ਪਾਰਟੀ ਮਜ਼ਬੂਤ ਹੁੰਦੀ ਆ। ਜਿਹੜੇ ਕੋਈ ਚੰਗੇ ਬੰਦੇ ਆ, ਪਾਰਟੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹਨੂੰ ਪਾਰਟੀ ਜੁਆਇਨ ਕਰਾਉਣਾ ਚਾਹੁੰਦੇ ਚੰਗੇ ਬੰਦੇ ਨੂੰ, ਉਹ ਆਵੇ। ਜੀ ਆਇਆਂ ਨੂੰ।
ਵੱਡੇ ਚਿਹਰੇ ਦੀ ਗੱਲ ਕरें, ਯੁਵਰਾਜ ਸਿੰਘ ਦਾ ਨਾਂ ਆਇਆ, ਫਿਰ ਉਹਨਾਂ ਨੇ ਮਨਾ ਕਰਤਾ, ਫਿਰ ਸਨੀ ਦਿਓਲ ਵੀ ਸੀਗੇ, ਉਹਨਾਂ ਦਾ ਪਰਫਾਰਮੈਂਸ ਨਹੀਂ ਸੀ ਗੁਰਦਾਸਪੁਰ ਵਿੱਚ। ਇਸ ਤਰ੍ਹਾਂ ਕਿਸ ਤਰ੍ਹਾਂ ਇੰਪੈਕਟ ਹੋਏਗਾ? ਹੁਣ ਤਰਨਜੀਤ ਸੰਧੂ ਦਾ ਨਾਂ ਆ ਰਿਹਾ ਹੈ ਕਿ ਉਹ ਯੂਐਸ ਐਮਬੈਸਡਰ ਸੀਗੇ, ਹੁਣ ਰਿਟਾਇਰ ਹੋ ਕੇ ਆਏ ਹੈ ਤਾਂ BJP ਦੇ ਕੈਂਡੀਡੇਟ ਬਣ ਸਕਦੇ ਹੋ।
ਵੇਖੋ, ਸੰਨੀ ਦਿਓਲ ਜੀ ਜੇ ਐਰਕਾਂ ਗੁਰਦਾਸਪੁਰ ਜਾਂਦੇ ਆ ਨਾ, ਤੇ ਲੋਕ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਭੇਜਣਗੇ ਉਹਨਾਂ ਨੂੰ ਗੁਰਦਾਸਪੁਰੀਏ। ਤੇ ਉਹਦੇ ਬਾਅਦ ਬੜੇ ਸਿਆਣੇ ਨੇ ਯੁਵਰਾਜ ਸਿੰਘ ਜੀ, ਉਹਨਾਂ ਨੂੰ ਪਤਾ ਵੀ BJP ਨੂੰ ਲੋਕ ਪੰਜਾਬ 'ਚ ਮੂੰਹ ਨਹੀਂ ਲਾਉਣਗੇ, ਤੇ ਉਹਨਾਂ ਨੇ ਆਫਰ ਕੀਤੀ BJP ਵਾਲਿਆਂ ਨੇ, ਪਰ ਯੁਵਰਾਜ ਸਿੰਘ ਜੀ ਨੇ ਆਫਰ ਠੁਕਰਾਤੀ। ਉਹਨਾਂ ਕਿਹਾ ਵੀ ਮੈਂ ਨਹੀਂ ਇਲੈਕਸ਼ਨ ਲੜਨੀ। ਉਹ ਸਾਰਿਆਂ ਨੂੰ ਪਤਾ ਲੱਗ ਗਿਆ ਵੀ BJP ਪੰਜਾਬ ਦੇ ਵਿੱਚ ਜਿਹੜੀ ਉਹ ਜ਼ੀਰੋ ਹੋ ਚੁੱਕੀ ਆ। ਐਮਐਸਪੀ ਜੇ ਆਉਂਦੀ ਆ ਤੇ ਸਾਡਾ ਪੰਜਾਬ ਬਚਦਾ। ਜੇ ਪੰਜਾਬ ਆ, ਪੰਜਾਬੀਅਤ ਆ, ਐਮਐਸਪੀ ਕਰਕੇ ਹੀ ਆ। ਜੇ ਸਾਡੀਆਂ ਫਸਲਾਂ ਸਰਕਾਰੀ ਮੁੱਲ ਤੇ ਵਿਕਦੀਆਂ ਤੇ ਤਾਂ ਹੀ ਸਾਡਾ ਪੰਜਾਬ ਖੁਸ਼ਹਾਲ ਆ। ਜੇ laljit bhullar ਅੱਜ ਕੋਈ ਸਿਆਸਤ ਕਰਦਾ, ਸਾਡੀ ਜ਼ਮੀਨ 'ਚ ਫਸਲ ਅਸੀਂ ਉਗਾਉਂਦੇ ਆ, ਫਸਲ ਸਰਕਾਰੀ ਰੇਟ ਤੇ ਵਿਕਦੀ ਆ, ਚਾਰ ਪੈਸੇ ਆਉਂਦੇ ਆ ਤੇ ਤਾਂ ਹੀ ਅਸੀਂ ਇੱਥੇ ਸਿਆਸਤ ਕਰਦੇ ਆ। ਪਾਰਟੀਆਂ, ਪਾਰਟੀਬਾਜੀ ਤੇ ਪੋਲਿਟਿਕਸ ਉਹ ਬਾਅਦ ਚ ਆ, ਪਹਿਲਾਂ ਅਸੀਂ ਕਿਸਾਨ ਆ, ਸਾਡੀ ਫਸਲ ਤੇ ਐਮਐਸਪੀ ਮਿਲੂ ਤੇ ਅਸੀਂ ਬਚਾਂਗੇ। BJP ਸਰਕਾਰ ਤੇ ਚਾਹੁੰਦੀ ਆ ਕਿ ਕੰਟਰੈਕਟ ਫਾਰਮਿੰਗ ਹੋ ਜੇ, ਐਮਐਸਪੀ ਉੱਡ ਜੇ ਤੇ ਅਸੀਂ ਪੰਜਾਬ ਦੀਆਂ ਜ਼ਮੀਨਾਂ ਹਥਿਆ ਲਈਏ, ਪਰ ਪੰਜਾਬ ਦੇ ਲੋਕ ਇਹ ਕਤਈ ਨਹੀਂ ਹੋਣ ਦੇਣਗੇ। ਪੰਜਾਬ ਦੇ ਵਿੱਚ ਐਮਐਸਪੀ ਰਹੂਗੀ ਰਹੂਗੀ। ਪੰਜਾਬ ਦੇ ਲੋਕ ਜਿਹੜੇ ਆ ਇਹ ਜੁਝਾਰੂ ਨੇ, ਜਦੋਂ ਵੀ ਕਿਤੇ।
ਦੂਸਰੀ ਜੋ ਅਲਾਈਅੰਸ ਹੈ ਜੇ BJP ਔਰ Akali Dal ਦਾ ਹੋਣ ਵਾਲਾ ਹੈ, ਕਿਸ ਤਰ੍ਹਾਂ ਦੇਖਦੇ ਹੋ, ਉਸ ਦਾ ਕੋਈ ਇੰਪੈਕਟ ਹੋਏਗਾ? ਔਰ ਜੋ ਚੰਡੀਗੜ੍ਹ ਮੇਅਰ ਦੇ ਚੁਣਾਵ ਹੋਏ ਸੀ, ਜਿਸ ਤਰ੍ਹਾਂ ਧਾਂਦਲੀ ਹੋਈ ਸੀ, ਉਹਦਾ ਕੁਝ ਇੰਪੈਕਟ ਤੁਹਾਨੂੰ ਦਿਖ ਰਿਹਾ?
ਵੇਖੋ, ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ BJP ਜਿਹੜੀ ਆ ਉਹ ਡਿਕਟੇਟਰਸ਼ਿਪ ਕਰਦੀ ਆ। ਜਿਹੜਾ ਚੰਡੀਗੜ੍ਹ ਮੇਅਰ ਦੀ ਚੋਣ ਹੋਈ ਤੇ ਉਹਦੇ ਬਾਅਦ ਧੱਕੇਸ਼ਾਹੀ ਕੀਤੀ ਗਈ, ਸਾਡੀਆਂ ਜਿਹੜੀਆਂ ਵੋਟਾਂ ਉਹ ਰਿਜੈਕਟ ਕਰ ਦਿੱਤੀਆਂ ਗਈਆਂ, ਜਿਹੜਾ ਅਬਜ਼ਰਵਰ ਲੱਗਾ। ਉਹਦੇ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਫੇਰ ਸਾਡੇ ਮੇਅਰ ਨੂੰ ਮਨਜ਼ੂਰੀ ਦਿੱਤੀ ਵੀ ਮੇਅਰ ਬਣੂਗਾ ਆਮ ਆਦਮੀ ਪਾਰਟੀ ਦਾ। ਇਹ ਲੋਕਾਂ ਨੇ ਸਾਰਾ ਕੁਝ ਵੇਖਿਆ ਵੀ BJP ਜਿਹੜੀ ਪਾਰਟੀ ਉਹ ਡਾਂਗ ਨਾਲ ਡੰਡੇ ਨਾਲ ਕੰਮ ਕਰਦੀ ਆ। ਇਹਦਾ ਵੀ ਪੂਰਾ ਇੱਥੇ ਅਸਰ ਰਹੂਗਾ ਪੰਜਾਬ ਦੇ ਵਿੱਚ। ਉਹਦੇ ਬਾਅਦ ਜਿਹੜਾ Akali Dal ਤੇ BJP ਦਾ ਅਲਾਈਅੰਸ ਹੋਣਾ, ਜਿਹੜੀਆਂ ਚਾਰ Akali Dal ਨੂੰ ਪੈਣੀਆਂ, ਅਲਾਈਅੰਸ ਹੋਣ ਤੋਂ ਬਾਅਦ ਉਹ ਵੀ ਨਹੀਂ ਪੈਣੀਆਂ, ਕਿਉਂਕਿ ਜੋ ਇਹ ਕਿਸਾਨਾਂ ਨਾਲ ਕਰਦੇ ਪਏ, ਹਰਿਆਣੇ ਦੇ ਬਾਰਡਰ ਤੇ ਗੋਲੀਆਂ ਮਾਰਦੇ ਪਏ ਆ। ਸਾਡਾ ਕਿਸਾਨ ਵੀਰ ਸ਼ੁਭਕਰਨ ਸ਼ਹੀਦ ਕੀਤਾ ਉਹਨੂੰ, ਉਹਦੇ ਬਾਅਦ ਕਿੰਨੇ ਕਿਸਾਨ ਵੀਰਾਂ ਦੀਆਂ ਲੱਤਾਂ ਬਾਹਾਂ ਤੋੜਤੀਆਂ, ਕਿੰਨੇ ਕਿਸਾਨ ਵੀਰ ਸਾਡੇ ਅਗਵਾ ਕਰ ਲਿਆ ਜੇ, ਕਈ ਕਿਸਾਨ ਲੱਭਦੇ ਨਹੀਂ ਪਏ। ਇਹ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ ਬਾਰਡਰ ਤੇ, ਇਕੱਲੇ ਕਿਸਾਨਾਂ ਨਹੀਂ, ਪੂਰੇ ਪੰਜਾਬ ਨਾਲ ਹੋ ਰਿਹਾ, ਪੰਜਾਬੀਅਤ ਨਾਲ ਹੋ ਰਿਹਾ। ਤੇ ਐਮਐਸਪੀ ਅਸੀਂ ਲੈ ਕੇ ਰਵਾਂਗੇ, ਐਮਐਸਪੀ ਸਾਡਾ ਅਧਿਕਾਰ ਆ। ਇਹ ਉਹ ਪੰਜਾਬ ਤੇ ਉਹ ਕਿਸਾਨ ਨੇ ਜਿਨ੍ਹਾਂ ਉੱਨੀ ਸੌ ਪੈਂਹਠ ਛਿਆਹਠ ਦੇ ਵੇਲੇ ਜਦੋਂ ਭਾਰਤ ਦੇ ਵਿੱਚ ਭੁੱਖਮਰੀ ਪੈ ਗਈ, ਦੂਜੀਆਂ ਕੰਟਰੀਆਂ ਤੋਂ ਅਨਾਜ ਮੰਗਾਉਂਦਾ ਸੀ ਭਾਰਤ, ਪੰਜਾਬ ਦੇ ਵਿੱਚ ਨਾਅਰਾ ਦਿੱਤਾ ਗਿਆ ਜੈ ਜਵਾਨ ਜੈ ਕਿਸਾਨ ਦਾ, ਤੇ ਪੰਜਾਬ ਦੇ ਕਿਸਾਨਾਂ ਨੇ ਫਸਲ ਲਗਾ ਕੇ ਪੂਰੇ ਭਾਰਤ ਦਾ ਢਿੱਡ ਭਰਿਆ। ਤੇ ਅੱਜ ਜਦੋਂ ਅਨਾਜ ਵਾਧੂ ਹੋ ਗਿਆ, ਹੁਣ ਇਹ ਪੰਜਾਬ ਨੂੰ ਲੱਤਾਂ ਮਾਰਦੇ ਪਏ BJP ਵਾਲੇ।
ਇੱਕ ਵਾਰ ਗੱਲ ਹੋ ਰਹੀ ਸੀ ਕਾਂਗਰਸ ਦੇ ਨਾਲ ਅਲਾਈਅੰਸ ਦੀ, ਪਿਛਲੀ ਵਾਰ ਅੱਠ ਸੀਟਾਂ ਕਾਂਗਰਸ ਨੇ ਜਿੱਤੀ ਸੀ, ਇਸ ਵਾਰ ਕੀ ਲੱਗਦਾ ਕਿ ਕਾਂਗਰਸ, ਕਿਉਂਕਿ ਤੁਸੀਂ ਪਹਿਲੇ ਬੋਲ ਰਹੇ ਹੋ ਤੇਰਾਂ ਜ਼ੀਰੋ ਹੋਏਗੀ, ਕਾਂਗਰਸ ਨੂੰ ਵੋਟ ਕਿਉਂ ਨਹੀਂ ਪੈਣੀ?
ਵੇਖੋ, ਲੋਕ ਜਿਹੜੇ ਕੰਮਾਂ ਨੂੰ ਪਹਿਲ ਦਿੰਦੇ ਆ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਤੇ ਕਾਂਗਰਸ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ, ਕੈਪਟਨ ਸਾਹਿਬ ਨੇ ਝੂਠੀਆਂ ਸਹੁੰਆਂ ਖਾ ਕੇ ਘਰ ਘਰ ਨੌਕਰੀ, ਕਰਜ਼ਾ ਸਾਰਾ ਮਾਫ, ਹੋਰ ਕਈ ਇੰਨੇ ਝੂਠ ਬੋਲੇ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਆਮ ਆਦਮੀ ਪਾਰਟੀ ਨੇ ਜੋ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਕਰਤੀਆਂ। ਜਿਹੜੀ ਕੋਈ ਗਰੰਟੀ ਇੱਕ ਅੱਧੀ ਰਹਿ ਗਈ ਆ ਉਹ ਵੀ ਪੂਰੀ ਹੋਊਗੀ। ਅਜੇ ਪੰਜ ਸਾਲ ਅ, ਲੋਕਾਂ ਨੇ ਦਿੱਤੇ ਆ, ਦੋ ਲੰਘੇ ਆ, ਤਿੰਨ ਅਜੇ ਰਹਿੰਦੇ ਆ। ਇਹਨਾਂ ਪੰਜਾਂ ਸਾਲਾਂ ਦੇ ਵਿੱਚ ਵਿੱਚ ਜਿੰਨੀਆਂ ਅਸੀਂ ਗਰੰਟੀਆਂ ਦਿੱਤੀਆਂ ਵੋਟਾਂ ਤੋਂ ਪਹਿਲਾਂ, ਉਹ ਸਾਰੀਆਂ ਪੂਰੀਆਂ ਕਰਾਂਗੇ। ਲੋਕਾਂ ਨੂੰ ਪਤਾ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਅ, ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਉਹ ਕਰਕੇ ਵਿਖਾਉਂਦੇ ਆ ਤੇ ਲੋਕ ਵੀ ਅੱਗੋਂ ਜ਼ਬਾਨ ਦੇ ਪੱਕੇ ਆ।